ਇਸ ਤਰ੍ਹਾਂ ਦੀ ਜ਼ਿੰਦਗੀ ਦੇ ਵਿੱਚ ਉਹ ਲੋਕ ਮਿਹਨਤ ਬਹੁਤ ਜ਼ਿਆਦਾ ਕਰਦੇ ਨੇ, ਪਰ ਉਹਨਾਂ ਦੀ ਜਿਹੜੀ ਮਿਹਨਤ ਆ ਉਹਦਾ ਫਾਇਦਾ ਕੋਈ ਹੋਰ ਲੈ ਜਾਂਦਾ। ਇਹ ਗੱਲ ਨੂੰ ਹੋ ਸਕਦਾ ਹਰ ਇੱਕ ਬੰਦਾ ਨਾ ਸਮਝੇ ਵੀ ਮੈਂ ਕਿੱਥੇ ਕਿਵੇਂ ਕਹਿ ਰਿਹਾ, ਵੀ ਉਹ ਲੋਕ ਮਿਹਨਤ ਬਹੁਤ ਕਰਦੇ ਨੇ, ਪਰ ਉਹਨਾਂ ਦੀ ਜਿਹੜੀ ਮਿਹਨਤ ਆ ਉਹਦਾ ਫਾਇਦਾ ਕਿਸੇ ਹੋਰ ਬੰਦੇ ਨੂੰ ਜ਼ਿਆਦਾ ਹੁੰਦਾ, ਜਦੋਂ ਕਿ ਉਹ ਬੰਦੇ ਉੱਥੇ ਹੀ ਰਹਿ ਜਾਂਦੇ ਨੇ। ਕਹਿਣ ਤੋਂ ਭਾਵ ਇੱਕ ਸਰਕਲ ਆ, ਬਸ ਉਹਦੇ ਵਿੱਚ ਚੱਲੀ ਜਾਂਦਾ, ਚੱਲੀ ਜਾਂਦਾ, ਚੱਲੀ ਜਾਂਦਾ, ਉਹੀ ਚੱਲੀ ਜਾਂਦਾ। ਅਤੇ ਬਹੁਤ ਸਾਰੇ ਲੋਕ ਆ ਜਿਹੜੇ ਉਹ ਇਸ Rat Race ਦੇ ਹਿੱਸੇ ਦੇ ਵਿੱਚੋਂ ਨਿਕਲਣਾ ਵੀ ਚਾਹੁੰਦੇ ਆ, ਪਰ ਆਪਦੇ ਮਨ ਦੇ ਵਿੱਚ ਜਿਹੜਾ ਡਰ, ਲਾਲਚ ਅਤੇ ਜ਼ਿੰਮੇਵਾਰੀਆਂ, ਉਹਨਾਂ ਦੀ ਵਜ੍ਹਾ ਦੇ ਨਾਲ ਉਹ ਸ਼ਾਇਦ ਇਹ ਚੀਜ਼ ਨੂੰ ਨਹੀਂ ਛੱਡ ਸਕਦੇ। ਉਹ ਇਸੇ ਚੀਜ਼ ਦੇ ਵਿੱਚ ਫਸੇ ਰਹਿੰਦੇ ਨੇ ਅਤੇ ਜਿਹੜਾ ਸਰਕਲ ਆ ਉਹ ਇੱਦਾਂ ਹੀ ਚੱਲਦਾ ਰਹਿੰਦਾ। ਅਤੇ ਰਿਚ ਡੈਡ ਇਹ ਵੀ ਕਹਿੰਦੇ ਨੇ ਵੀ ਸਭ ਤੋਂ ਪਹਿਲਾਂ ਸਾਨੂੰ ਆਪਦੇ ਡਰ ਨੂੰ ਖਤਮ ਕਰਕੇ ਜਿਹੜੀ ਇਹ ਚੂਹਾ ਦੌੜ ਆ, Rat Race ਆ, ਇਹਦੇ ਵਿੱਚੋਂ ਸਾਨੂੰ ਬਾਹਰ ਨਿਕਲਣਾ ਚਾਹੀਦਾ ਅਤੇ ਸਾਨੂੰ ਕੁਝ ਅਜਿਹਾ ਕਰਨਾ ਚਾਹੀਦਾ ਵੀ ਅਸੀਂ ਪੈਸੇ ਦੇ ਵਾਸਤੇ ਕੰਮ ਨਾ ਕਰੀਏ, ਹੋ ਸਕਦਾ ਜਿਹੜਾ ਸਾਡਾ ਪੈਸਾ ਉਹ ਸਾਡੇ ਵਾਸਤੇ ਕੰਮ ਕਰੇ। ਇਹ ਤਾਂ ਜਿਵੇਂ ਪਿੰਡਾਂ ਦੇ ਵਿੱਚ ਵੀ ਆਮ ਕਹਾਵਤ ਨਹੀਂ ਹੁੰਦੀ, ਜਿਵੇਂ ਆਪਾਂ ਕਹਿ ਹੀ ਦਿੰਦੇ ਹਾਂ ਪਿੰਡਾਂ ਦੇ ਵਿੱਚ ਵੀ ਪੈਸਾ ਹੀ ਪੈਸੇ ਨੂੰ ਖਿੱਚਦਾ ਗਾ। ਇਹ ਗੱਲ।